ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਦੇ ਵਿੱਚ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਦੀਏ ਸ਼ਰੇਆਮ ਸਰ ਦੇ ਵਿੱਚ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਲੁਧਿਆਣਾ ਦੇ ਜਮਾਲਪੁਰ ਇਲਾਕੇ ਦੇ ਵਿੱਚ ਲੋੜੀਂਦੇ ਅਪਰਾਧੀ ਪ੍ਰਦੀਪ ਬਿੱਲਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਸ ਦੀ ਲਾਸ਼ ਇੱਕ ਪਾਰਕ ਵਿੱਚ ਖੂਨ ਦੇ ਨਾਲ ਲਥਪਥ ਮਿਲੀ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੱਸਦੀਏ ਘਟਨਾ ਦੁਪਹਿਰ ਸਮੇਂ ਵਾਪਰੀ ਦੱਸੀ ਜਾ ਰਹੀ ਹੈ। ਰਾਮਨਗਰ ਪਾਮੀਆਂ ਦਾ ਰਹਿਣ ਵਾਲਾ ਪ੍ਰਦੀਪ ਬਿੱਲਾ ਕਿਸੇ ਮੁੱਦੇ ਨੂੰ ਲੈ ਕੇ ਪਾਰਕ ਦੇ ਵਿੱਚ ਹਮਲਾਵਰਾਂ ਦੇ ਨਾਲ ਮਿਲਿਆ ਸੀ। ਉਹਨਾਂ ਦੇ ਵਿੱਚ ਝਗੜਾ ਹੁੰਦਾ ਹੈ ਤੇ ਹਮਲਾਵਰਾਂ ਦੇ ਵੱਲੋਂ ਪ੍ਰਦੀਪ ਤੇ ਗੋਲੀਬਾਰੀ ਕੀਤੀ ਜਾਂਦੀ ਹੈ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਬਿੱਲਾ ਤੇ ਦੱਸਦੀਏ ਪਹਿਲਾਂ ਹੀ ਪੰਜ ਤੋਂ ਛੇ ਅਪਰਾਧਕ ਮਾਮਲੇ ਦਰਜ ਸੀਗੇ। ਕਈ ਵਾਰ ਹੋਰ ਵੀ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਉਹ ਲੋੜੀਂਦਾ ਸੀ। ਤਾਂ ਵਧੀਕ ਪੁਲਿਸ ਸੁਪਰਡੈਂਟ ਜਸ਼ਨ ਗਿੱਲ ਨੇ ਦੱਸਿਆ ਕਿ ਪੁਲਿਸ ਨੂੰ ਸ਼ਾਮ ਸਮੇਂ ਘਟਨਾ ਦੀ ਸੂਚਨਾ ਮਿਲੀ ਸੀ, ਜੋ ਕਿ ਬਿੱਲਾ ਸੈਰ ਕਰਨ ਦੇ ਲਈ ਪਾਰਕ ਦੇ ਵਿੱਚ ਆਇਆ ਸੀ। ਐਕਟਿਵਾ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ ਦੇ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ ਤੇ ਆਰੋਪੀ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋ ਗਏ। ਤਾਂ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਆਰੋਪੀਆਂ ਦੇ ਵੱਲੋਂ ਬਿੱਲਾ ਦੀ ਸਿਰ 'ਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ।
ਭਾਜੀ, ਮੈਂ ਤਾਂ ਐਂਟਰ ਕੀਤਾ ਹੀ ਸੀ।
ਹਾਂਜੀ।
ਤੇ ਗੋਲੀ ਵੱਜੀ, ਅਸੀਂ ਸੋਚੇ ਪਟਾਕਾ ਵੱਜਿਆ।
ਅੱਛਾ।
ਔਰ ਕੁਛ ਨਹੀਂ। ਬਾਅਦ ਚ ਜਦੋਂ ਵੇਖਿਆ ਜੀ ਸਾਹਮਣੇ ਬੰਦਾ ਡਿੱਗ ਪਿਆ।
ਕਿੰਨਾ ਸਮਾਂ ਸੀਗਾ ਟਾਈਮ ਉਸ ਟਾਈਮ ਜਦੋਂ ਗੋਲੀ ਵੱਜੀ ਹੈ? ਕਿੰਨੇ ਜਾਣੇ ਸੀਗੇ? ਕਿੰਨੇ
ਸਾਢੇ ਤਿੰਨ ਪੌਣੇ ਚਾਰ ਹੋਣੇ ਆ ਮੇਰੇ ਖਿਆਲ ਤੋਂ।
ਕਿੰਨੇ ਜਾਣੇ?
ਨਹੀਂ, ਹਾਂ, ਸਾਢੇ ਤਿੰਨ ਪੌਣੇ ਚਾਰ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ ਸੀਗੇ।
ਮਤਲਬ ਗੋਲੀ ਕਾਰਨ ਵੱਜੇ, ਕੀ ਕਾਰਨ ਗੋਲੀ ਵੱਜੀ ਹੈ?
ਅਬ ਇਹ ਤਾਂ ਕਹਿ ਨਹੀਂ ਸਕਦਾ ਬਾਬਾ ਜੀ।
ਲੜਾਈ ਝਗੜਾ ਵੀ
ਲੜਾਈ ਇੱਥੇ ਤਾਂ- ਨਹੀਂ, ਨਾ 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 ਨਾ, ਮੈਂ ਐਂਟਰ ਕੀਤਾ ਹੀ ਸੀ।
ਪਤਾ ਲੱਗੇ।
ਗੋਲੀ ਵੱਜੀ ਹੈ, ਅਸੀਂ ਸੋਚੇ ਪਟਾਕਾ ਵੱਜਿਆ।
ਕਿੰਨੇ ਫਾਇਰ ਹੋਏ ਆ?
ਸਿੰਗਲ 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 ਫਾਇਰ ਹੋਇਆ, ਸਿੰਗਲ ਫਾਇਰ ਹੋਇਆ।
ਪਤਾ ਲੱਗਿਆ ਕਿ ਇਹਦੇ ਵੀ
ਪਤਾ ਲੱਗਿਆ ਸੀ, ਮੈਨੂੰ ਫੋਨ ਆਇਆ ਸੀ ਕਿ ਕਿਸੇ ਮੁੰਡੇ ਦੇ ਗੋਲੀ ਮਾਰ ਕੇ ਡੈਥ ਹੋ ਗਈ ਉਹਦੀ।
ਠੀਕ ਹੈ ਸਰ, ਕੌਣ ਸ਼ਖਸ ਸੀਗਾ ਜਿਹਦੇ
ਉਹਦਾ ਨਾਮ ਪ੍ਰਦੀਪ ਕੁਮਾਰ ਬਿੱਲਾ ਕਰਕੇ ਆ ਤੇ ਇਹਦੀ ਕਾਫੀ ਵੀ ਪੁਲਿਸ ਨੂੰ ਬੜੀ ਭਾਲ ਸੀਗੀ ਇਹਦੀ, ਕਿਉਂਕਿ ਇਹਦੇ ਚਾਰ ਪੰਜ ਦੇ ਮੁਕੱਦਮੇ ਦਰਜ ਆ ਇਹਦੇ ਉੱਪਰ ਆ।
ਜੀ। ਅੱਛਾ ਜੀ।
ਪਿੱਛੇ ਜੇ ਆਪਣੇ ਇੱਕੀ ਅਕਤੂਬਰ ਨੂੰ ਇਹਨੇ ਕਿਸੇ ਮੁੰਡੇ ਉੱਪਰ ਫਾਇਰਿੰਗ ਵੀ ਕੀਤੀ ਸੀਗੀ ਤੇ ਉਹਦੇ ਸ਼ੋਲਡਰ ਤੇ ਗੋਲੀ ਵੱਜੀ ਸੀਗੀ ਤੇ ਉਹਦੀ ਐਕਟਿਵਾ ਇਹਨਾਂ ਨੇ ਸਾੜ ਦਿੱਤੀ ਮੁੰਡਿਆਂ ਨੇ।
ਜੀ।
ਤੇ ਹਾਂ, ਕਈ ਮਾਮਲੇ ਲੜਿੰਦਾ ਸੀਗਾ ਇਹ, ਤੇ ਇੱਥੇ ਆਇਆ ਹੋਣਾ, ਇਹਨਾਂ ਦੇ ਨਾਲ ਮੁੰਡੇ ਮੁੰਡੇ ਹੋਰ ਵੀ ਹੋਣੇ ਆ।
ਕਈ ਮਾਮਲੇ ਦਰਜ ਹੈ? ਠੀਕ ਹੈ ਸਰ, ਗੋਲੀ ਕਿਹਨਾਂ ਵੱਲੋਂ ਮਾਰੀ ਗਈ ਹੈ, ਪਤਾ ਲੱਗਾ ਕੁਛ?
ਬਸ ਉਹ ਪਤਾ ਨਹੀਂ, ਅਣਪਛਾਤੇ ਬੰਦੇ ਕੋਈ ਆਇਆ ਸਿੱਧੇ ਆ ਕੇ ਇਹਦੇ।
ਕਾਹਤੇ ਆਏ ਸੀ? ਕਾਰ 'ਚ ਆਏ ਸੀ, ਮੋਟਰਸਾਈਕਲ ਤੇ? ਪਤਾ
ਇਹ ਨਹੀਂ ਪਤਾ ਜੀ, ਇਹ ਨਹੀਂ ਪਤਾ ਹੁਣ। ਮੈਂ ਤਾਂ ਹੁਣ ਮੈਂ ਪਹੁੰਚਿਆ। ਮੈਂ ਤਾਂ ਇਹ ਅੱਧਾ ਪੌਣਾ ਘੰਟਾ ਹੋ ਗਿਆ, ਘੰਟਾ।
ਕਿੰਨੇ ਵਜੇ ਦੀ ਘਟਨਾ ਸਰ? ਠੀਕ ਹੈ।
ਜਿਵੇਂ ਹੁਣ ਆਪਣਾ ਟਾਈਮ ਹੋਇਆ ਵਾ ਪੰਜ ਵਜੇ, ਪੌਣੇ ਕੁ ਪੰਜ ਵਜੇ ਦਾ ਟਾਈਮ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਫਾਇਰ ਹੋਏ ਸਰ, ਪਤਾ ਕੁਛ?
ਨਹੀਂ, ਇਹਦੇ ਬਾਰੇ ਕੁਝ ਨਹੀਂ ਪਤਾ।
ਠੀਕ ਹੈ।
ਵੀ ਇਹ ਵੀ ਮੌਕੇ ਤੇ ਡੈਥ ਹੋ ਗਈ ਸੀ ਇਹਦੀ।
ਇੱਕੋ ਸ਼ਖਸ ਹੈ ਜੀ?
ਹਾਂਜੀ, ਇੱਕੋ ਸ਼ਖਸ ਦੀ ਮੌਤ ਹੋਈ ਹੈ ਜੀ।
ਠੀਕ ਠੀਕ। ਕਿਹੜੇ ਇਲਾਕਾ 'ਚ ਗੋਲੀ ਚੱਲੀ?
ਗ੍ਰੀਨ ਪਾਰਕ ਆ।
ਅੱਛਾ, ਕਿਹੜੀ ਜਗ੍ਹਾ?
ਜਮਾਲਪੁਰ।
ਅੱਛਾ ਜੀ।
ਤੇ ਇੱਥੇ ਇੱਕ ਬਿੱਲਾ ਨਾਂ ਦਾ ਨੌਜਵਾਨ ਇਹ।
ਠੀਕ ਹੈ ਜੀ।
ਇਹਦੇ ਤੇ ਵੀ ਮੁਕੱਦਮੇ ਦਰਜ ਨੇ।
ਠੀਕ ਹੈ ਜੀ।
ਤੇ ਇਹ ਰਾਮਨਗਰ ਮੰਡੀਆਂ ਦਾ।
ਸਰ, ਕਿੰਨੇ ਵਜੇ ਦੀ ਘਟਨਾ ਹੈ?
ਇਹ ਕਰੀਬ ਸਾਢੇ ਕੁ ਚਾਰ ਵਜੇ ਦੀ।
ਤੇ ਸਰ, ਕਿੰਨੇ ਫਾਇਰ ਹੋਏ ਆ, ਪਤਾ ਕੁਛ?
ਇਹ ਹੁਣ ਜਾ ਕੇ ਤਫਤੀਸ਼ ਦਾ ਮੈਟਰ ਹੈ।
ਨਾਲ ਸੀਗਾ ਕੋਈ ਜੀ ਉਸ
ਮੌਤ ਹੋਈ ਹੈ ਕਿਸੇ ਸ਼ਖਸ ਦੀ?
ਆ ਮੌਤ ਹੋਈ ਆ ਬਿੱਲਾ ਨਾਂ ਦੇ।
ਤਿੰਨ ਮਹੀਨੇ ਪਹਿਲਾਂ ਵੀ ਜਨਮ ਅਸ਼ਟਮੀ ਦੇ ਕੋਲ ਵੀ ਗੋਲੀਆਂ ਚਲਾਈਆਂ ਰਾਮਨਗਰ 'ਚ।
ਇਹਦਾ ਹੁਣ ਕਰ ਰਹੇ ਜੀ ਤਫਤੀਸ਼।
ਸਰ, ਇਹ ਕੱਲਾ ਸੀਗਾ, ਕੱਲਾ ਸੀਗਾ ਕਿ ਹੋਰ ਵੀ ਸੀ?
ਨਹੀਂ, ਉਹ ਤਾਂ ਵੇਖ ਰਹੇ ਨੇ ਜੀ, ਕੈਮਰਿਆਂ ਤੋਂ ਵੇਖ ਰਹੇ ਵੀ ਕੱਲਾ ਕਿ ਇਹਦੇ ਨਾਲ ਹੈ।
ਇਹਦੇ ਕੋਲ ਕੁਝ ਬਰਾਮਦ ਹੋਇਆ ਜੀ?
ਇਹਦੇ ਕੋਲ ਪਿਸਟਲ ਬਰਾਮਦ ਹੋਇਆ ਵਾ, ਉਹਦੀ ਵੈਰੀਫਾਈ ਕਰ ਰਹੇ।
ਇਹ ਤੇ ਕਿੰਨੇ ਕੇਸ
ਮਾਮਲੇ ਦਰਜ ਹੈਗੇ ਇਸ ਬੰਦੇ ਦੇ?
ਪੰਜ ਛੇ ਮੁਕੱਦਮੇ ਦਰਜ ਨੇ।
ਠੀਕ ਹੈ ਸਰ, ਠੀਕ ਹੈ।
ਠੀਕ ਹੈ।
P eighteen news ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਇਸ ਸਮੇਂ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਦੇ ਨੇੜੇ ਡ੍ਰੀਮ ਪਾਰਕ ਦੇ ਵਿੱਚ, ਜਿੱਥੇ ਅੱਜ ਇੱਕ ਵਿਅਕਤੀ ਦੇ ਸਿਰ ਵਿੱਚ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਪਹੁੰਚਦੀ ਹੈ ਔਰ ਇਸ ਜਗ੍ਹਾ ਦੇ ਉੱਤੇ ਉਹ ਜਿਹੜੀ ਹੈ ਉਹ ਬੋਡੀ ਪਈ ਹੁੰਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਬਲੱਡ ਜਿਹੜਾ ਇੱਥੇ ਗਿਰਿਆ ਹੋਇਆ, ਵਿਅਕਤੀ ਦੇ ਸਿਰ ਵਿੱਚ ਗੋਲੀ ਮਾਰੀ ਗਈ ਹੈ। ਜਦੋਂ ਮੌਕੇ ਤੇ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਉਸ ਵਿਅਕਤੀ ਦੀ ਛਾਣਬੀਨ ਕੀਤੀ ਜਾਂਦੀ ਹੈ, ਤਾਂ ਦੇਖਿਆ ਜਾਂਦਾ ਕਿ ਉਸ ਦੇ ਅ, ਡੱਬ ਦੇ ਵਿੱਚ ਇੱਕ ਪਿਸਟਲ ਲੱਗੀ ਹੁੰਦੀ ਹੈ। ਤਾਂ ਜ- ਜਾਣਕਾਰੀ ਮੁਤਾਬਕ ਇਹ ਜਿਹੜਾ ਵਿਅਕਤੀ ਸੀਗਾ, ਇਹ ਪਹਿਲਾਂ ਵੀ ਅ, ਜਿਹੜਾ ਆ ਪੁਲਿਸ ਵੱਲੋਂ ਇਸ ਦੇ ਉੱਤੇ ਚਾਰ ਤੋਂ ਪੰਜ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਨੇ। ਸੋ ਇਸ ਦਾ ਜਿਹੜਾ ਨਾਮ ਵੀ ਜਿਹੜਾ ਆ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਪ੍ਰਦੀਪ ਬਿੱਲਾ ਨਾਮਕ ਦਾ ਜਿਹੜਾ ਇਹ ਵਿਅਕਤੀ ਸੀਗਾ, ਇਸ ਤੇ ਪਹਿਲਾਂ ਵੀ ਚਾਰ ਤੋਂ ਪੰਜ ਮਾਮਲੇ ਦਰਜ ਨੇ ਔਰ ਅੱਜ ਇੱਥੇ ਅ, ਕੁਝ ਵਿਅਕਤੀਆਂ ਦੇ ਨਾਲ ਜਿਹੜੀ ਹੈ ਇਸ ਦੀ ਕੋਈ ਬਹਿਸ ਹੋਈ ਹੋਏਗੀ, ਜਿਸ ਤੋਂ ਬਾਅਦ ਇਸ ਦੇ ਅ, ਸਿਰ ਦੇ ਵਿੱਚ ਗੋਲੀ ਮਾਰੀ ਆ ਔਰ ਕੁਝ ਸਮੇਂ ਦੇ ਬਾਅਦ ਹੀ ਇਹ ਵਿਅਕਤੀ ਜਿਹੜਾ ਇੱਥੇ ਅ, ਤੜਪ ਤੜਪ ਕੇ ਜਿਹੜਾ ਇਸ ਦੀ ਜਿਹੜੀ ਜਾਨ ਨਿਕਲ ਗਈ ਹੈ। ਜਿਸ ਤੋਂ ਬਾਅਦ ਤੁਸੀਂ ਤਸਵੀਰ ਮੈਂ ਜ਼ਰੂਰ ਤੁਹਾਡੇ ਨਾਲ, ਤੁਸੀਂ ਦੇਖ ਸਕਦੇ ਹੋ ਕਿ ਇਸ ਪਾਰਕ ਦੇ ਵਿੱਚ ਜਿਹੜੇ ਲੋਕ ਨੇ ਕਾਫੀ ਸਹਿਮੇ ਹੋਏ ਨੇ, ਕਿਉਂਕਿ ਇਸ ਪਾਰਕ ਦੇ ਵਿੱਚ ਅ, ਲੋਕ ਸੈਰ ਸਪਾਟਾ ਕਰਨ ਆਉਂਦੇ ਨੇ, ਬੱਚੇ ਖੇਡਣ ਆਉਂਦੇ ਨੇ। ਕਿਤੇ ਨਾ ਕਿਤੇ ਗੋਲੀ ਚੱਲਣ ਤੋਂ ਬਾਅਦ ਅ, ਬੱਚੇ ਵੀ ਜਿਹੜਾ ਕਾਫੀ ਡਰਿਆ ਹੋਇਆ ਮਹਿਸੂਸ ਕਰ ਰਹੇ ਨੇ। ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਪੂਰੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਸ ਦੀ ਪੜਤਾਲ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਕਿੱਦਾਂ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਅ, ਸੈਂਪਲ ਲਏ ਜਾ ਰਹੇ ਨੇ ਕਿ ਇਸ ਵਿਅਕਤੀ ਦੀ ਆਖਰਕਾਰ ਮੌਤ ਅ, ਅ, ਕਦੋਂ ਹੋਈ ਹੋਏਗੀ। ਸੋ ਇਸ ਜਿਹੜੇ ਸੈਂਪਲ ਲੈਣ ਤੋਂ ਬਾਅਦ ਜਿਹੜੇ ਆ ਪੂਰੀ ਜਾਂਚ ਪੜਤਾਲ ਕੀਤੀ ਜਾਵੇਗੀ। ਸੋ ਅਗਲੀ ਅ, ਜਿਹੜੀ ਜਾਣਕਾਰੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਪੁਲਿਸ ਅਧਿਕਾਰੀਆਂ ਨੇ ਅ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕੀ ਜਾਣਕਾਰੀ ਸਾਂਝੀ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਆ। ਜੁੜੇ ਰਹੋ P eighteen news ਦੇ ਨਾਲ ਤੇ ਮੈਂ ਤੁਸ਼ਾਰ ਕਪੂਰ।